ਵੀ ਜਾਣ ਲੱਗੇ ਰੋਂਦੇ ਰਹੇ?
ਹਾਂ, ਸਲਾਮ ਅਲੈਕੁਮ ਲੈ ਕੇ ਗਏ ਨੇ ਬੜੇ ਔਖੇ, ਅੱਥਰੂ ਸਿੱਟਦੇ ਗਏ ਨੇ ਵਿਚਾਰੇ। ਹਾਂ, ਉਹ ਮੇਰੇ ਨਾਲ ਸੀ ਜੀ ਉਹਨਾਂ ਦਾ ਆਪਣਾ ਗੁਆਰ ਦਾ ਗੁਰਦੁਆਰਾ।
ਅੱਛਾ।
ਉਹਨੂੰ ਸੱਦਦੇ ਸੀ ਗੁਰਦੁਆਰਾ।
ਠੀਕ।
ਅਸੀਂ ਛੋਟੇ ਹੁੰਦੇ ਉਹਨਾਂ ਜੁਮੇ ਦੇ ਜੁਮੇ ਉਹ ਹਲਵਾ ਪਕਾਉਂਦੇ ਸੀ, ਉਹਨੂੰ ਸੱਦਦੇ ਸੀ ਪ੍ਰਸ਼ਾਦ।
ਅੱਛਾ। ਠੀਕ।
ਪ੍ਰਸ਼ਾਦ ਅਸੀਂ ਆਪ ਕ- ਪਿਆਲੇ ਲਿਜਾ ਕੇ ਖਾਂਦੇ ਰਹੇ ਲੈ ਕੇ।
ਸਹੀ ਸਹੀ ਸਹੀ।
ਹਾਂ ਭਾਈ।
ਵੀ ਮਤਲਬ ਰਲ ਮਿਲ ਕੇ ਰਹਿੰਦੇ ਸੀ ਸਾਰੇ ਆਪਸ 'ਚ।
ਨਾਲ ਮੇਰੇ ਨਾਲ ਗਵਾਂਢ ਸੀ ਮੇਰੇ ਗਾਂ ਜਿੱਥੇ ਨਜ਼ੀਰ ਨਹੀਂ ਹੁੰਦੇ ਨੇ ਬਾਕੀ।
ਇਹ ਕੰਬੋਹ ਲੜਦੇ ਨਹੀਂ ਮੁਸਲਮਾਨਾਂ ਨਾਲ, ਕੰਬੋਹ ਲੜਦੇ ਨਹੀਂ ਹੈ।
ਹਾਂ, ਇਹ ਗੁਰਦੁਆਰਾ ਸੀ ਉਹਨਾਂ ਦਾ।
ਅੱਛਾ ਅੱਛਾ।
ਇੱਥੇ ਉਹਨਾਂ ਦੀ ਕਿਤਾਬਾਂ ਆਉਂਦੀਆਂ ਰੱਖੀਆਂ ਤੇ ਪੜ੍ਹਦੇ ਹੁੰਦੇ ਸੀ ਨਾ ਉਹ।
ਸਹੀ।
ਜਿਹੜਾ ਉਹਨਾਂ ਦੀ ਪੜ੍ਹਾਈ ਹੈਗੀ, ਜਿਵੇਂ ਆਪਾਂ ਮਸੀਤ ਹੈਗੀ ਆਪਣੀ। ਇਸੇ ਤਰ੍ਹਾਂ।
ਹਾਂ, ਉਵੇਂ ਉਹਨਾਂ ਨੇ ਆਪਦੀ ਇਬਾਦਤ ਗਾਹ ਬਣਾਈ ਸੀ।
ਹਾਂ ਜੀ, ਆੜੀ ਬਣਾਈ ਗਈ ਆ। ਹਾਂ, ਮੈਂ ਉਹ ਆਪ ਵੇਖਿਆ, ਢਾਂਦਾ ਵੀ ਵੇਖਿਆ ਗੁਰਦੁਆਰਾ ਬਾਹਰ।
ਵੀ ਪੱਕਾ।
ਆਰ ਇੱਥੇ ਵੱਡੇ ਆਤੇ ਸੀ, ਇੱਥੇ ਵੱਡੇ ਕੰਬੋਹ ਰਹਿੰਦੇ ਸੀ, ਜਿਨ੍ਹਾਂ ਦੇ ਕਾਰੋਬਾਰ ਜ਼ਿਆਦੇ ਸੀ।
ਠੀਕ।
ਉਹਨਾਂ ਦੇ ਚਾਰ ਹੀ ਖੂਹ ਸੀ। ਇੱਕ ਛੱਤੀ ਕੰਬੋਹ ਸੀ, ਇੱਕ ਬ- ਬਾਗੂ ਕੰਬੋਹ, ਇੱਕ ਆਪਣਾ ਮੰਗੂ ਕੰਬੋਹ, ਇੱਕ ਅ, ਚਾਂਦੀ ਕੰਬੋਹ।
ਠੀਕ।
ਚਾਂਦੀ ਨੰਬਰਦਾਰ ਸੀ ਕੰਬੋਹਾਂ ਦਾ।
ਚਾਂਦੀ ਨੰਬਰਦਾਰ ਸੀ।
ਹਾਂ ਜੀ, ਹਾਂ, ਵੱਡਿਆਂ ਦੇ ਜਾਣਨ ਵਾਲੇ ਬੜੇ ਆ।
ਹਾਂ, ਉਹਨਾਂ ਦਾ ਦੱਸੋ ਨਾਮ ਕੀ?
ਉਹਨਾਂ ਦੇ ਵੱਡੇ ਦੇ ਨਾਲ ਜਾਏ। ਇਹ ਛੱਤੀ ਕੰਬੋਹ ਦੇ ਪੁੱਤ ਸੀ ਗੋਮਾ, ਆਪਣਾ ਬਹਾਦਰ। ਇਹ ਇਹ ਇਹਨਾਂ ਦੇ ਮੈਂ ਘਰੇ ਵਾ ਜਾਂਦਾ, ਨਾਲ ਗੁਆਂਢ ਸੀ ਸਾਡੇ, ਇਹਨਾਂ ਘਰੇ ਮੈਂ ਜਾਂਦਾ ਹੁੰਦਾ ਰਹਿੰਦਾ ਸੀ।
ਸਹੀ।
ਬਚਪਨ ਚੰਗਾ ਗੁਜ਼ਰ ਗਿਆ ਜੀ, ਸੋਹਣਾ ਗੁਜ਼ਰਿਆ। ਉਹਨਾਂ ਦੇ ਨਾਲ ਇੱਕੋ ਮਿੱਕੋ ਰਹੇ, ਗੁਆਂਢ ਰਹਿਣ ਸਾਡੇ ਉਹ।
ਠੀਕ।
ਇਹ ਲੋਕ ਹਿੰਦੂ ਜਿਹੜੇ ਸੀ, ਪੈਸੇ ਉਧਾਰ ਫੜ ਲਏ, ਲੈ ਦੇ ਲਏ, ਮਤਲਬ ਪਾਣੀ ਲੈ ਦੇ ਲਿਆ।
ਸਾਰਾ।
ਇਹਨਾਂ ਦੇ ਖੂਹ ਹੁੰਦੇ ਸੀ ਜਿਹੜੇ ਚਾਰ ਖੂਹ ਰਹੇ, ਖੂਹ ਵਗਦੇ ਸੀ।
ਠੀਕ।
ਆ ਟਿੰਡਾਂ ਨਾਲ ਬਲ ਜਪਦੇ ਸੀ ਇਹਨਾਂ ਦੇ। ਇਹਨਾਂ ਮਾਲ ਦੇ ਡੇਰੇ ਬਾਹਰ ਹੁੰਦੇ ਸੀ, ਘਰ ਦੀ ਵਸੋਂ ਚੱਕ ਹੀ ਹੁੰਦੀ ਸੀ।
ਠੀਕ।
ਬਾਹਰ ਵੜੇ ਹੋਏ ਸੀ ਆਤੇ ਇਹਨਾਂ ਦੇ। ਉਹ ਮੰਗੂ ਦਾ ਵੱਖਰਾ ਆਤਾ, ਇਹਨਾਂ ਦਾ ਬਾਗੂ ਦਾ ਵੱਖਰਾ, ਇਹਨਾਂ ਦਾ ਵੱਖਰਾ। ਇਹ ਆਪਾਂ ਦੇ ਖੂਹ ਸੀ ਇਹਨਾਂ ਦੇ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। ਮੈਂ ਸ਼ਾਹਜ਼ੇਬ ਅਲੀ, Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪੱਤਣ ਦੀ ਤਹਿਸੀਲ Arifwala ਦਾ ਪਿੰਡ ਚੱਕ ਨੰਬਰ ਇੱਕੀ ਈਬੀ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਕੰਬੋਹਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਪਿੰਡ ਇੱਕੀ ਈਬੀ, ਇਹ ਅੰਗਰੇਜ਼ ਨੇ ਨੀਲੀ ਬਾਰ ਦੀ ਆਬਾਦਕਾਰੀ ਵੇਲੇ ਇਹ ਪਿੰਡ ਨੂੰ ਵਸਾਇਆ। ਇਸ ਪਿੰਡ ਵਿੱਚ ਕੰਬੋਹ ਤੇ ਮੁਸਲਮਾਨ ਰਲ ਕੇ ਵਸਦੇ ਸਨ ਤੇ ਅੱਜ ਵੀ ਇਸ ਪਿੰਡ ਦੇ ਵਿੱਚ ਪੰਜਾਹ ਪਰਸੈਂਟ ਲੋਕਲ ਜਿਹੜੇ ਪਹਿਲੇ ਦੇ ਬੈਠੇ ਨੇ ਤੇ ਪੰਜਾਹ ਪਰਸੈਂਟ ਉਹ ਲੋਕ ਜਿਹੜੇ ਮਹਾਜਰ ਹੋ ਕੇ ਆਏ ਨੇ। ਇਹ ਪਿੰਡ ਜ਼ਿਲ੍ਹਾ ਪਾਕਪੱਤਣ ਤੋਂ ਤੀਹ ਮੀਲ ਦੇ ਪੰਧ ਤੇ ਹੈ ਤੇ ਤਹਿਸੀਲ Arifwala ਤੋਂ ਪੰਜ ਸੱਤ ਮੀਲ ਦੇ ਪੰਧ ਤੇ ਹੈ। ਤੇ ਹੁਣ ਚੱਲਦੇ ਹਾਂ ਆਪਾਂ ਪਿੰਡ ਤੇ ਇੱਥੇ ਕਰਨੇ ਹਾਂ ਬਜ਼ੁਰਗਾਂ ਨਾਲ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ।
ਅਸਲਾਮ ਵਾਲੇਕੁਮ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਬਾਬਾ ਜੀ?
ਖੈਰ ਹੈ ਜੀ, ਠੀਕ ਹੈ, ਅੱਲਾ ਦਾ ਬੜਾ ਇਹਸਾਨ।
ਨਾਮ ਕੀ ਬਾਬਾ ਜੀ ਤੁਹਾਡਾ?
ਮੇਰਾ ਨਾਂ ਪੁੰਨੂ ਖਾਂ ਜੀ।
ਤੇ ਵਾਲਦ ਸਾਹਿਬ ਦਾ?
ਖਾਨ ਮੁਹੰਮਦ।
ਤੇ ਦਾਦਾ ਜੀ ਦਾ?
ਚਾਕਰ ਖਾਂ।
ਚਾਕਰ ਖਾਂ।
ਪੜਦਾਦਾ ਸਜਾਵਲ ਖਾਂ।
ਸਜਾਵਲ ਖਾਂ।
ਹਾਂ ਜੀ, ਇੱਦਾਂ ਤੇ ਆਉਂਦਾ ਮੈਨੂੰ।
ਸਹੀ। ਤੇ ਇਸ ਟਾਈਮ ਬਾਬਾ ਜੀ ਜਿਹੜਾ ਆਪਣਾ ਪਿੰਡ ਹੈਗਾ ਇੱਕੀ ਈਬੀ, ਇਹਨੂੰ ਜ਼ਿਲ੍ਹਾ ਤਹਿਸੀਲ ਕਿਹੜੀ ਲੱਗਦੀ ਜੀ?
ਹਾਂ ਜੀ। ਇਹਨੂੰ ਜੀ ਜਿਹੜਾ ਪਹਿਲੇ ਮਿੰਟਗੁਮਰੀ ਸਦਾ ਆਉਂਦੇ ਸੀ, ਪਿੱਛੇ ਸਾਹੀਵਾਲ ਹੋ ਗਿਆ, ਜ਼ਿਲ੍ਹਾ ਹੋ ਗਿਆ, ਤੇ ਇਹ ਫਿਰ ਜ਼ਿਲ੍ਹੇ ਤੋਂ ਆ ਕੇ ਫਿਰ ਸਾਡਾ ਹੁਣ ਪਾਕਪਤਨ ਜ਼ਿਲ੍ਹਾ ਜੀ।
ਠੀਕ। ਹਾਂਜੀ। ਸਹੀ।
ਹੁਣ ਪਾਕਪਤਨ ਹੋਇਆ ਹੈ।
ਤੇ ਤਹਿਸੀਲ Arifwala?
ਤਹਿਸੀਲ Arifwala ਆ ਗਈ।
ਠੀਕ ਹੋ ਗਿਆ।
ਹਾਂਜੀ।
ਉਮਰ ਕਿੰਨੀ ਹੋ ਗਈ ਬਾਬਾ ਜੀ ਤੁਹਾਡੀ?
ਮੇਰੀ ਉਮਰ ਛਿਆਸੀ ਸਾਲ ਹੈ ਜੀ।
ਛਿਆਸੀ ਸਾਲ ਹੋ ਗਈ, ਮਾਸ਼ਾ।
ਹਾਂਜੀ, ਸੰਨ ਅਠੱਤੀ ਦੀ ਪੈਦਾਇਸ਼ ਮੇਰੀ।
ਠੀਕ। ਤੇ ਬਾਬਾ ਜਿਹੜਾ ਆਪਣਾ ਪਿੰਡ ਹੈਗਾ ਇੱਕੀ ਈਬੀ, ਜਦੋਂ ਅੰਗਰੇਜ਼ਾਂ ਨੇ ਵਸਾਇਆ ਇਹਨੂੰ ਨੀਲੀ ਬਾਰ ਦੀ ਆਬਾਦਕਾਰੀ ਵੇਲੇ, ਤੇ ਆਪਣੇ ਪਿੰਡ 'ਚ ਕਿਹੜੇ ਕਿਹੜੇ ਧਰਮ ਦੇ ਲੋਕ ਰਹਿੰਦੇ ਸੀ?
ਹਾਂਜੀ। ਹਾਂਜੀ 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 ਹਾਂਜੀ। ਆਪਣੇ ਪਿੰਡ 'ਚ ਕੰਬੋਹ ਰਹਿੰਦੇ ਸੀ ਜੀ, ਹਿੰਦੂ।
ਠੀਕ।
ਸਿੱਖਾਂ ਦਾ ਘਰ ਕੋਈ ਨਹੀਂ ਸੀ ਸਾਡੇ ਚੱਕ 'ਚ।
ਅੱਛਾ।
ਕੰਬੋਹ ਹੈਗੇ ਸੀ। ਅਸੀਂ ਕੰਬੋਹ ਸੱਦਦੇ ਸੀ ਹਿੰਦੂਆਂ ਨੂੰ।
ਕੰਬੋਹ ਸੀ। ਠੀਕ।
ਉਹ ਇੱਥੇ ਜ਼ਿਆਦਾ ਅਕਸਰੀਅਤ ਅੱਧੀ ਉਹਨਾਂ ਦੀ ਸੀ, ਅੱਧੀ ਹੁਤਿਆਣਿਆਂ ਦੀ ਸੀ।
ਹੁਤਿਆਣੇ।
ਹੁਤਿਆਣੇ ਆ ਹੋਤੇ ਹੀ ਬੈਠੇ ਨੇ ਜੀ, ਉਹਨੇ ਸੱਤ ਅੱਠ ਮਰਬੇ ਇੱਥੇ ਹੈਗੇ ਨੇ।
ਹਾਂਜੀ।
ਇਹ ਪੁਰਾਣੀ ਜ਼ਮੀਨ ਇਹਨਾਂ ਕੋਲ ਰਕਬੇ ਸੀਗੇ।
ਠੀਕ ਠੀਕ ਠੀਕ।
ਉਹ ਫਿਰ ਹਿੰਦੂਆਂ ਦੀ ਜਗ੍ਹਾ ਫਿਰ ਮਹਾਜਰ ਜਦੋਂ ਆਏ ਨੇ, ਇਹਨੇ ਸੰਭਾਲ ਲਈ ਉਹ, ਤੇ ਉਹ ਹੁਤਿਆਣੇ ਦੀ ਹੈਗੀ ਇੱਥੇ, ਉਹ ਹੈਗੀ ਜੀ।
ਹੁਤਿਆਣੇ ਦੀ ਜਗ੍ਹਾ ਹਾਲੇ ਵੀ ਇੱਥੇ।
ਬਾਕੀ ਜਿਹੜੇ ਮਤਲਬ ਕਾਰ ਮਤਲਬ ਰਾਹਕ ਬੰਦੇ ਸੀ, ਉਹ ਫਿਰ ਉਹਨਾਂ ਜ਼ਮੀਨਾਂ ਵਾਹੁੰਦੇ ਸੀ, ਉਹ ਵੀ ਹੈਗੇ ਇੱਥੇ, ਜਿਹਨਾਂ ਦੇ ਰਕਬੇ ਹੈ ਨਹੀਂ।
ਸਹੀ ਸਹੀ। ਸਹੀ। ਤੇ ਇਹ ਪਿੰਡ ਆਪਣਾ ਕਿਵੇਂ ਸੀ ਬਾਬਾ ਜੀ, ਕੱਚਾ ਪੱਕਾ ਕਿਵੇਂ ਸੀ?
ਕੱਚਾ, ਬਿਲਕੁਲ ਕੱਚਾ, ਚੀਰਵੀਆਂ ਇੱਟਾਂ ਜੀ, ਸੁਹਾਗੇ ਨਾਲ ਚੀਰਨਾ ਉਹਨੇ, ਦਾਤਰੀ ਨਾਲ ਲੀਕੇ ਮਾਰਨੇ, ਉਹ ਇੱਟਾਂ ਐਡੀ ਐਡੀ ਨਿਕਲਣੀਆਂ, ਵੱਡੀਆਂ ਵੱਡੀਆਂ।
ਸਹੀ।
ਉਹਨੂੰ ਸੱਦਦੇ ਸੀ ਚਿੰਮਾ।
ਠੀਕ।
ਚਿੰਮਾ ਇੱਟਾਂ ਸੱਦਦੇ ਡਾਂਗੀ ਲੋਕ ਅਸੀਂ, ਜਿਹੜੇ ਅਸੀਂ ਪੁਰਾਣੇ ਰਹਿਣ ਵਾਲੇ ਹਾਂ ਜੀ, ਅਸੀਂ ਨਵੇਂ ਨਹੀਂ ਆਏ ਸੀ, ਮਾਝਾ ਨਹੀਂ ਹੈਗੇ, ਲੋਕਲ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਲੋਕਲ ਇੱਥੋਂ ਦੇ ਰਹਿਣ ਵਾਲੇ। ਠੀਕ ਠੀਕ।
ਅੱਛਾ, ਉਹ ਉਹਨਾਂ ਨਾਲ ਇਹ ਸਾਰੇ ਕੋਠੇ ਬਣੇ ਹੋਏ ਆ। ਉਦੋਂ ਇਹ ਪੱਕਾ ਹੈ ਹੀ ਕੋਈ ਨਹੀਂ, ਰੋੜਾ ਹੀ ਲੱਗਾ ਹੋਇਆ, ਕੋਈ ਪੱਕਾ ਕੋਈ ਨਹੀਂ।
ਸਹੀ। ਕੋਈ ਵੀ ਪੱਕਾ ਨਹੀਂ ਸੀ।
ਅਸੀਂ ਆਪ ਇਸੇ ਤੇ ਮੈਂ ਜੰਮੇ ਹੀ ਇਸ ਇਲਾਕੇ 'ਚ, ਇਸੇ ਇਲਾਕੇ।
ਸਹੀ ਸਹੀ ਸਹੀ।
ਉਦੋਂ ਇਹ ਇਹ ਆਬਾਦੀ ਕੋਈ ਨਹੀਂ ਸੀ, ਆ ਆਹ ਹਾਤੇ ਹੀ ਬਾਹਰ ਤੇ ਬਣੇ ਸਾਰੇ
ਤੇ ਆਪਣੇ ਪਿੰਡ ਦੇ ਖੂਹ ਕਿੰਨੇ ਕੁ ਸੀ ਬਾਬਾ ਜੀ ਉਸ ਵਕਤ?
ਖੂਹ। ਵਿਚਾਲੇ ਸਾਡੇ ਤੇ ਇੱਕ ਸੀ ਇੱਥੇ, ਤੇ ਬਾਕੀ ਜਿਹੜੇ ਇਹ ਹੈਗੇ ਸੀ ਇਹਨਾਂ ਜ਼ਿਮੀਂਦਾਰਾਂ ਦੇ, ਉਹ ਪੰਜ ਛੇ ਖੂਹ ਨੇ ਜੀ।
ਬਸ।
ਆਹ ਖੂਹ ਇੱਥੇ ਸੀ, ਆਹ ਜਿਹੜੀ ਆਪਣਾ ਵਲੀ ਖੜੀ ਵਾਲੀ ਤੇ ਕਲੋਨੀ, ਇੱਥੇ ਇਹ ਬੇਰੀ ਵਾਲਾ ਖੂਹ ਵੱਜਦਾ ਸੀ।
ਠੀਕ। ਸਹੀ। ਅੱਛਾ ਜੀ।
ਚਾਰ ਇੱਥੇ ਵੱਡੇ ਹਾਤੇ ਸੀ, ਇੱਥੇ ਵੱਡੇ ਕੰਬੋਹ ਰਹਿੰਦੇ ਸੀ, ਜਿਨ੍ਹਾਂ ਦੇ ਕਾਰੋਬਾਰ ਜ਼ਿਆਦਾ ਸੀ।
ਠੀਕ।
ਉਹਨਾਂ ਦੇ ਚਾਰ ਹੀ ਖੂਹ ਸੀ। ਇੱਕ ਛੱਤੀ ਕੰਬੋਹ ਸੀ, ਇੱਕ ਬਾਗੂ ਕੰਬੋਹ, ਇੱਕ ਆਪਣਾ ਮੰਗੂ ਕੰਬੋਹ, ਇੱਕ ਚਾਂਦੀ ਕੰਬੋਹ।
ਠੀਕ।
ਚਾਂਦੀ ਨੰਬਰਦਾਰ ਸੀ ਕੰਬੋਹਾਂ ਦਾ।
ਚਾਂਦੀ ਨੰਬਰਦਾਰ ਸੀ।
ਹਾਂ ਜੀ।
ਠੀਕ। ਤੇ ਹੁਣ ਦੀ ਨੰਬਰਦਾਰੀ ਕਿੰਦੇ ਕੋਲ ਬਾਬਾ ਜੀ?
ਹੁਣ ਦੀ ਨੰਬਰਦਾਰੀ ਵੀ ਭੱਟੀਆਂ ਕੋਲ ਹੈ, ਇਹ ਚੱਕ ਮਾ ਮਾਜਰਾਂ ਕੋਲ ਹੈ।
ਪੱਟੀ ਮਾਜਰ ਮਾਜਰਾਂ ਕੋ।
ਹਾਂਜੀ।
ਤੇ ਇਹ ਬਾਬਾ ਚੌਂਕ ਵਾਲੇ ਖੂਹ?
ਅੱਧੇ ਚੱਕ ਦੀ ਮਾਜਰਾਂ ਕੋਲ, ਅੱਧੇ ਚੱਕ ਦੀ ਲੋਕਲਾਂ ਕੋਲ ਹੈ, ਲੁਧਿਆਣੇ ਕੋਲ ਹੈ।
ਅੱਛਾ, ਦੋ ਹੋ ਗਈਆਂ।
ਦੋ ਹੋ ਗਏ।
ਸਹੀ। ਇਹ ਖੂਹ ਨੂੰ ਕੀ ਕੀ ਨਾਮ ਕਹਿੰਦੇ ਸੀ ਇਸ ਖੂਹ ਦਾ ਜਿਹੜਾ ਚੌਂਕ 'ਚ ਸੀ?
ਇਹ ਚੌਂਕ ਇੱਕੀ ਦਾ ਈਬੀ ਦਾ ਚੌਂਕ ਦਾ ਖੂਹ ਹੈ ਜੀ, ਹੋਰ ਕੋਈ ਨਹੀਂ ਦੇਣਾ। ਇਹ ਮਸ਼ਕਾਂ ਪਾਣੀ ਲੋਕ ਭਰ ਗਏ।
ਚੌਂਕ ਵਾਲਾ ਖੂਹ।
ਹਾਂ
ਸਹੀ ਸਹੀ। ਤੇ ਬਾਬਾ ਜੀ ਉਦੋਂ ਆਪਣੀ ਮਸੀਤ ਹੁੰਦੀ ਸੀ ਪਿੰਡ 'ਚ, ਕੱਚੀ ਕਿ ਪੱਕੀ ਜੀ ਉਹ?
ਹਾਂਜੀ, ਹੈਗੀ ਸੀ। ਨਹੀਂ ਜੀ, ਪੱਕੀ ਆਈ, ਛੋਟੀ ਜਿਹੀ ਆਈ, ਛੋਟੀ ਜਿਹੀ ਮਸਜਿਦ ਹੈਗੀ ਸੀ ਉਦੋਂ, ਪਾਸੇ ਕੰਧਾਂ ਕੱਚੀਆਂ ਸੀ।
ਠੀਕ।
ਅੱਛਾ।
ਪਾਸੇ ਕੱਚੀਆਂ ਸੀ ਤੇ ਅੱਗੋਂ ਸਿਰਫ ਜਿਹੜਾ ਬਣੀ ਸੀ ਨਾ ਥੋੜ੍ਹਾ, ਉਹ ਉਹ ਥੋੜ੍ਹੀ ਪੱਕੀ ਸੀ ਬਸ।
ਪੱਕੀ ਸੀ, ਸਹੀ।
ਇਹਦੇ ਬਾਅਦ ਤੇ ਫਿਰ ਸਭ ਕੁਝ ਹੋ ਗਿਆ।
ਤੇ ਬਾਬਾ ਜੀ, ਉਹਨਾਂ ਨੇ ਇੱਕ ਆਪਣੀ ਵੀ ਇਬਾਦਤਗਾਹ ਬਣਾਈ ਹੋਈ ਸੀ ਕੰਬੋਆਂ ਨੇ?
ਹਾਂ, ਉਹ ਮੇਰੇ ਨਾਲ ਸੀ ਉਹਨਾਂ ਦਾ ਆਪਣਾ ਗੁਆਰ ਦਾ ਗੁਰਦੁਆਰਾ।
ਅੱਛਾ।
ਉਹਨੂੰ ਸਾਦੇ ਸੀ ਗੁਰਦੁਆਰਾ।
ਠੀਕ।
ਅਸੀਂ ਛੋਟੇ ਹੁੰਦੇ ਉਹਨਾਂ ਜੁਮੇ ਦੇ ਜੁਮੇ ਉਹ ਹਲਵਾ ਪਕਾਉਂਦੇ ਸੀ, ਉਹਨੂੰ ਸਾਦੇ ਸੀ ਪ੍ਰਸ਼ਾਦ।
ਅੱਛਾ। ਠੀਕ।
ਪ੍ਰਸ਼ਾਦ ਅਸੀਂ ਆਪ ਕ- ਪਿਆਲੇ ਲਿਜਾ ਕੇ ਖਾਂਦੇ ਰਹੇ ਲੈ ਕੇ।
ਸਹੀ ਸਹੀ ਸਹੀ। ਵੀ ਮਤਲਬ ਰਲ ਮਿਲ ਕੇ ਰਹਿੰਦੇ ਸੀ ਸਾਰੇ ਆਪਸ 'ਚ।
ਆਪ ਆ ਜਾਇਆ ਨਾਲ ਮੇਰੇ ਨਾਲ ਗਵਾਂਢ ਸੀ ਮੇਰੇ ਗਾਂ ਜਿੱਥੇ ਨਜ਼ੀਰ ਨਹੀਂ ਉੱਡੇ ਦੇ ਬਾਕੀ।
ਇਹ ਕੰਬੋਹ ਲੜਦੇ ਨਹੀਂ ਹੈ ਮੁਸਲਮਾਨਾਂ ਨਾਲ, ਕੰਬੋਹ ਲੜਦੇ ਨਹੀਂ ਹੈ।
ਆਹ ਇਹ ਗੁਰਦੁਆਰਾ ਸੀ ਉਹਨਾਂ ਦਾ।
ਅੱਛਾ ਅੱਛਾ।
ਇੱਥੇ ਉਹਨਾਂ ਦੀ ਕਿਤਾਬਾਂ ਆਉਂਦੀਆਂ ਰੱਖੀਆਂ ਤੇ ਪੜ੍ਹਦੇ ਹੁੰਦੇ ਸੀ ਨਾ ਉਹ, ਜਿਹੜਾ ਉਹਨਾਂ ਦੀ ਪੜ੍ਹਾਈ ਹੈਗੀ, ਜਿਵੇਂ ਆਪਾਂ ਮਸੀਤ ਹੈਗੀ ਆਪਣੀ ਇਸੇ ਤਰ੍ਹਾਂ।
ਸਹੀ। ਹਾਂ, ਉਵੇਂ ਉਹਨਾਂ ਨੇ ਆਪਦੀ ਇਬਾਦਤਗਾਹ ਬਣਾਈ ਸੀ।
ਹਾਂ ਜੀ, ਯਾਰ ਹੀ ਬਣਾਈ ਹੈਗੀ ਆ।
ਬਈ ਉਹਨਾਂ ਦਾ ਜਿਹੜਾ ਗੁਰਦੁਆਰਾ ਜਿਹਾ ਬਣਿਆ ਸੀ, ਉਹ ਵੀ ਪੱਕਾ ਸੀ ਕਿ ਕੱਚਾ ਸੀ?
ਕੱਚਾ ਹੀ ਆ ਜੀ, ਉਹ ਵੀ ਕੱਚਾ ਹੀ।
ਕੱਚਾ ਹੀ, ਮਤਲਬ ਪੂਰਾ ਕੱਚਾ ਹੀ, ਕੋਈ ਨੰਬਰਦਾਰ ਦਾ ਡੇਰਾ ਡੂਰਾ ਕੁਛ ਵੀ ਪੱਕਾ ਨਹੀਂ।
ਹਾਂ, ਮੈਂ ਉਹ ਆਪ ਵੇਖਿਆ, ਢਾਂਦਾ ਵੀ ਵੇਖਿਆ ਗੁਰਦੁਆਰਾ। ਬਾਹਰ ਤੇ ਕੋਠਾ ਮਾਸਟਰ ਅਲੀ ਮੰਦ ਆ ਗਿਆ ਸੀ, ਉਹ ਹੀ ਆਇਆ ਸੀ ਤੇ ਉਹ ਉਹਦੇ ਉੱਤੇ ਬਨੇਰੇ ਤੇ ਪੱਕੇ ਬੜੇ ਲੱਗੇ ਹੋਏ ਆ ਬਨੇਰੇ ਤੇ, ਥੱਲੇ ਉਹ ਕੱਚੀ ਸੀ ਉਹ। ਹਾਂ,
ਸਕੂਲ ਹੁੰਦਾ ਸੀ ਬਾਬਾ ਜੀ ਉਦੋਂ ਆਪਣੇ ਪਿੰਡ 'ਚ?
ਨਹੀਂ, ਸਕੂਲ ਕੋਈ ਨਹੀਂ ਹੈ। ਸਕੂਲ ਅਸੀਂ ਆ ਬਣਾਇਆ ਜਦੋਂ ਮੈਂ ਆਪਣੇ ਸੰਭਾਲੇ ਪੜ੍ਹਨ ਲੱਗਿਆ ਨਾ ਜੀ, ਉਦੋਂ ਅਸੀਂ ਇਹ ਬਣਾਇਆ ਇੱਥੇ ਇੱਕ ਚੱਕ ਕੇ।
ਹਾਂਜੀ।
ਮਾਸਟਰ ਮੁਸ਼ਤਾਕ ਆਇਆ ਨੌ ਚੱਕ ਰਾਈਆਂ ਵਾਲੇ ਤੋਂ ਉੱਥੋਂ।
ਸਹੀ।
ਉਹ ਉਹਨੇ ਆ ਕੇ ਅਸੀਂ ਫਟੀਆਂ ਨਾਲ ਇਹ ਇਹ ਟੋਇਆ ਇੱਥੇ ਸੀਗਾ ਪੁਰਾਣਾ, ਉਹ ਤਾਂ ਪੂਰੀ ਕੇ ਟੋਏ ਟੂਏ ਇੱਥੋਂ ਇੱਟ ਇੱਟਾਂ ਸਿਰ ਤੇ ਆ ਸੋਚਿਆ ਦੀਆਂ ਕਢਾ ਕੇ ਇੱਕ ਨਿੱਕੀ ਕਮਰਾ ਬਣਾਇਆ ਸੀ ਇਹ ਮਾਸਟਰ ਮੁਸ਼ਤਾਕ ਨੇ। ਦਾਖਲਾ ਮੇਰਾ ਆਇਆ ਸੀ ਉੱਨੀ ਚੱਕ 'ਚ ਇੱਥੇ। ਫਿਰ ਅਮਰਾ ਦੇ ਖੂਹ ਆਇਆ, ਦੜਾ ਬਣਾਇਆ ਸੀ, ਉਹ ਪਰਾਂ ਪੇਪਰ ਹੁੰਦਾ ਸੀ ਉਹਨਾਂ ਪਰਾਂ। ਇੱਥੇ ਪੜ੍ਹਦੇ ਰਹੇ, ਫਿਰ ਇੱਥੇ ਪਟਵਾਰਖਾਨੇ ਪੜ੍ਹਦੇ ਰਹੇ। ਇਹ ਜਦੋਂ ਮਾਸਟਰ ਆਇਆ, ਸਰਕਾਰ ਸਕੂਲ ਦੀ ਮਨਜ਼ੂਰੀ ਹੋ ਗਈ, ਅਸੀਂ ਇੱਥੇ ਵੜ ਕੇ ਉਹ ਨਿੱਕਾ ਬਣਾ ਕੇ ਤੇ ਮੁੰਡੇ ਦਾਖਲ ਕਰਾ ਕੇ।
ਇਹ ਜੀ ਉਹ ਚੌਕ ਹੈਗਾ ਜਿੱਥੇ ਖੂਹ ਹੁੰਦਾ ਸੀ। ਤੇ ਪਹਿਲੇ ਜਿਵੇਂ ਬਜ਼ੁਰਗਾਂ ਨੇ ਦੱਸਿਆ ਕਿ ਇੱਥੋਂ ਚੁਰਸਤਾ ਹੁੰਦਾ ਸੀ। ਇੱਕ ਇੱਧਰ ਰਸਤਾ ਜਾ ਰਿਹਾ, ਇੱਕ ਇਸ ਸਾਈਡ ਤੇ ਜਾ ਰਿਹਾ, ਇੱਕ ਇਹ ਜਾ ਰਿਹਾ ਤੇ ਇੱਕ ਇਹ ਵਾਲੀ ਸਾਈਡ ਤੇ ਜਾ ਰਿਹਾ। ਤੇ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ ਕਿ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇੱਥੇ ਮਸੀਤ ਹੁੰਦੀ ਸੀ ਤੇ ਇਹਦੀ ਪਰਲੀ ਸਾਈਡ ਤੇ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ, ਉਹ ਵੀ ਤੁਹਾਨੂੰ ਅਸੀਂ ਵਿਖਾਵਾਂਗੇ। ਪੰਜਾਬ ਦੀ ਹੋਈ ਵੰਡ ਤੋਂ ਪਹਿਲਾਂ ਇਹ ਉਹ ਜਗ੍ਹਾ ਹੈ ਜਿੱਥੇ ਕਿ ਇਸ ਪਿੰਡ ਦੀ ਪਹਿਲੀ ਤੇ ਕੱਚੀ ਮਸੀਤ ਹੋਇਆ ਕਰਦੀ ਸੀ। ਪਹਿਲੇ ਛੋਟੀ ਮਸੀਤ ਹੋਇਆ ਕਰਦੀ ਸੀ, ਪਰ ਹੁਣ ਨੂੰ ਸ਼ਹੀਦ ਕਰਕੇ ਕਾਫੀ ਵੱਡੀ ਬਣਾਇਆ ਗਿਆ। ਇਹ ਉਹ ਸਾਈਡ ਹੈ ਜੀ ਜਿੱਧਰ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਉਹ ਜਿਹੜਾ ਦਰਖਤ ਨਜ਼ਰ ਆ ਰਿਹਾ, ਉਹਦੀ ਪਰਲੀ ਸਾਈਡ ਤੇ ਮਸਜਿਦ ਹੈ। ਮਤਲਬ ਕਿ ਇਹ ਵੀ ਚੌਂਕ ਵਿੱਚ ਹੀ ਗੁਰਦੁਆਰਾ ਸਾਹਿਬ ਵੀ ਹੋਇਆ ਕਰਦਾ ਸੀ। ਤੇ ਕਾਸ਼ ਇਹ ਸੰਤਾਲੀ ਦੀ ਅੱਗ ਨਾ ਭੜਕਦੀ ਤੇ ਉਜਾੜੇ ਨਾ ਪੈਂਦੇ, ਤੇ ਅੱਜ ਜਿਵੇਂ ਅਸੀਂ ਤੁਹਾਨੂੰ ਪਿੰਡ ਦੀ ਮਸਜਿਦ ਵਿਖਾਈ ਹੈ, ਇੱਥੇ ਹੀ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਵੀ ਦਿਖਾਣਾ ਸੀ।
ਤੇ ਜਿਵੇਂ ਕਿ ਸਾਨੂੰ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਸ ਪਿੰਡ ਵਿੱਚ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਸਕੂਲ ਨਹੀਂ ਹੋਇਆ ਕਰਦਾ ਸੀ, ਪਰ ਹੁਣ ਇੱਥੇ ਜਿਹੜਾ ਤੁਸੀਂ ਸਕੂਲ ਦੇਖ ਰਹੇ ਜੇ, Government Elementary English Medium School, ਚੱਕ ਨੰਬਰ ਇੱਕੀ ਈ ਬੀ Arifwala. ਤੇ ਹੁਣ ਇਸ ਪਿੰਡ ਵਿੱਚ ਦੋ ਸਕੂਲ ਨੇ, ਇੱਕ ਕੁੜੀਆਂ ਦਾ ਤੇ ਇੱਕ ਮੁੰਡਿਆਂ ਦਾ। ਤੇ ਤੇ ਬਾਬਾ ਜੀ, ਜਿਹੜੇ ਇਸ ਪਿੰਡ ਚੋਂ ਗਏ ਨੇ, ਕਦੀ ਕੋਈ ਪਿੰਡ ਵੇਖਣ ਵੀ ਆਇਆ?
ਕਿਤਾਬਾਂ ਪੜ੍ਹ ਲੈਂਦੇ ਹਾਂ। ਹਾਂਜੀ। ਨਹੀਂ, ਮੇਰੇ ਸਮਾਲੇ ਤਾਂ ਕੋਈ ਨਹੀਂ ਆਇਆ ਬੰਦਾ।
ਠੀਕ ਠੀਕ।
ਇੱਕ ਵਾਰੀ ਮੇਰਾ ਖਿਆਲ ਆਇਆ ਨਾ। ਹਾਂ, ਇੱਕ ਵਾਰੀ ਆਇਆ, ਮੇਰੇ ਨਹੀਂ ਮੱਥੇ ਲੱਗੇ, ਮੈਂ ਨਹੀਂ। ਹਾਂ, ਕੰਬੋਹ ਆਇਆ।
ਸਹੀ। ਅੱਛਾ ਬਾਬਾ ਜੀ, ਮਤਲਬ ਰਲ ਮਿਲ ਕੇ ਰਹਿੰਦੇ ਸੀ, ਕੋਈ ਲੜਾਈ ਝਗੜਾ ਨਹੀਂ ਸੀ ਸੰਤਾਲੀ ਤੋਂ ਪਹਿਲੇ?
ਕੋਈ ਨਹੀਂ ਜੀ, ਕੋਈ ਨਹੀਂ। ਕੰਬੋਹ ਬੜੇ ਨਾ ਉਹ ਬੰਦੇ, ਹਾਲਾਂਕਿ ਜਿਹੜੇ ਪਹਿਲੇ ਸਾਡੇ ਬੰਦੇ ਸੀ ਨਾ, ਇਹ ਜ਼ਿਆਦਾ ਹੁਸ਼ਿਆਰ ਉਹਨਾਂ ਦੇ ਨਾਲੋਂ।
ਸਹੀ।
ਕੰਬੋਹ ਨਿੱਘੇ ਬੰਦੇ ਆ, ਹੌਸਲੇ ਵਾਲੇ ਆ।
ਤੇ ਬਾਬਾ ਜੀ, ਜਦੋਂ ਐਲਾਨ ਹੋਇਆ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ ਹੈ, ਉਦੋਂ ਵੀ ਆਪਣੇ ਪਿੰਡ 'ਚ ਕੋਈ ਲੜਾਈ ਝਗੜਾ ਹੋਇਆ ਕਿ ਅਮਨ ਅਮਾਨ ਗਏ?
ਹਾਂਜੀ। ਆਪਣੇ ਪਿੰਡ ਹੀ ਕੋਈ ਨਹੀਂ ਹੋਇਆ ਜੀ।
ਸਹੀ, ਮਤਲਬ ਅਮਨ ਅਮਾਨ ਹੀ ਗਏ ਨੇ ਆਪਣੇ ਇੱਥੋਂ ਪਿੰਡ 'ਚੋਂ।
ਹਾਂ, ਇੱਥੋਂ ਅੰਮਾ ਮਾਨ ਗਏ, ਅੰਮਾ ਮਾਨ ਗਏ ਬਿਲਕੁਲ।
ਸਹੀ। ਸਮਾਨ ਸਮੂਨ ਲੈ ਗਏ ਬਾਬਾ ਜੀ ਫਿਰ ਆਪਦਾ?
ਸਮਾਨ ਕੋਈ ਜਿਹੜਾ ਚੁੱਕਿਆ ਉਹ ਲੈ ਗਿਆ, ਜਿਹੜਾ ਨਹੀਂ ਚੁੱਕਿਆ ਪਿਆ ਰਿਹਾ।
ਸਹੀ।
ਉਹ ਕਿਹੜੇ ਬਈ ਜ਼ਿਆਦਾ ਗ- ਗੱਡਿਆਂ ਦੇ ਪੈਦਲ ਹੀ ਵਿਚਾਰੇ ਟੁਰ ਪਏ ਜਿਵੇਂ ਹੈਗੇ ਸੀ।
ਸਹੀ। ਤੇ ਬਾਬਾ ਜੀ, ਆਪਣੇ ਆਲੇ ਦੁਆਲੇ ਕਿਹੜੇ ਪਿੰਡ ਲੱਗਦੇ ਨੇ ਆਪਣੇ ਪਿੰਡ ਨੂੰ?
ਆਪਣੇ ਆਲੇ ਦੁਆਲੇ ਜੀ ਇੱਕ ਸ਼ਾਹ ਦਾ ਚੱਕ- ਸ਼ਾਹ ਕਰਮ ਲੱਗਦਾ।
ਠੀਕ।
ਤੇ ਫਿਰ ਉੱਨੀ ਆ ਗਿਆ ਜੀ, ਅੱਗੋਂ ਫਿਰ Arifwala ਆ ਗਿਆ, ਇੱਧਰ ਸਤਾਰਾਂ ਆ ਗਿਆ ਜੀ।
ਸਹੀ।
ਇੱਧਰ ਮਤਲਬ ਅਗਾਂਹ ਤਰੇਵੀ ਆ ਗਿਆ।
ਸਹੀ।
ਪੰਦਰਾਂ ਮਾਣੇਕੇ ਆ ਗਿਆ, ਤਰੇਵੀ ਚੱਕ ਡੋਗਰਾਂ ਦਾ ਆ ਗਿਆ ਜੀ।
ਸਹੀ।
ਇਹ ਨਾਲ ਨਾਲ ਚੱਕ ਸਾਰੇ ਲਾਏ।
ਇਹ ਬਾਬਾ ਜੀ, ਇਹ ਰਲਵੇਂ ਸੀ ਕਿ ਇਹ ਵੀ ਅਮ,
ਆਪੋ ਆਪ ਸੀ ਜੀ, ਰਲਵੇਂ ਨਹੀਂ ਸੀ, ਇਕੱਠੇ ਇਕੱਠੇ ਨਹੀਂ ਸੀ, ਆਪੋ ਆਪ ਨੰਬਰਦਾਰ ਵੀ ਵੱਖਰੇ ਸੀ ਆਪੋ।
ਨਹੀਂ ਨਹੀਂ, ਵੀ ਜਿਵੇਂ ਇਹ ਇਹ ਵੀ ਮਤਲਬ ਮੁਸਲਮਾਨਾਂ ਦੇ, ਹਿੰਦੂਆਂ ਦੇ?
ਮੁਸਲਮਾਨਾਂ ਨਹੀਂ ਜੀ, ਜਿਹੜਾ ਉਹ ਸਿੱਖ ਵਾਲੀ ਕੱਤੀ ਉਹ ਸਿੱਖਾਂ ਦੀ ਸੀ, ਉਹ ਸਾਰੇ ਹੀ ਸਿੱਖ ਸੀ।
ਇਕੱਤੀ ਵੀ
ਕੱਤੀ ਵੀ ਜਿਹੜੀ ਆਹ ਕਰਮ ਸ਼ਾਹ ਸ਼ਾਹ ਚੱਕ ਵੱਜਦਾ, ਇਹ ਸਾਰਾ ਪੀਰਾਂ ਦਾ ਸੀ।
ਹਾਂਜੀ, ਪੀਰਾਂ ਦਾ ਸੀ।
ਹਾਂ ਜੀ।
ਆਪਣੇ ਪਿੰਡ 'ਚ ਕਿਹੜੀ ਕਿਹੜੀ ਬਰਾਦਰੀ ਬੈਠੀ ਜੀ?
ਬਰਾਦਰੀ ਹੁਣ ਜੀ ਕਿ ਉਸ ਟਾਈਮ?
ਹਾਂਜੀ। ਹੁਣ।
ਹੁਣ ਬੱਟੂ ਬੈਠੇ ਨੇ ਜੀ, ਭੱਟੀ ਬੈਠੇ ਨੇ।
ਠੀਕ। ਠੀਕ।
ਇਸੇ ਤਰ੍ਹਾਂ ਘਰ ਆਪਾਂ ਅਸੀਂ ਬਲੋਚ ਹੈਗੇ ਹਾਂ ਜੀ।
ਸਹੀ ਸਹੀ।
ਹਾਂ, ਅਰਾਈਂ ਬੈਠੇ ਨੇ ਜੀ, ਗੁੱਜਰ ਬੈਠੇ ਨੇ।
ਠੀਕ।
ਹੋਰ ਹਾਂ, ਆਹ ਕੰਮ ਇਹ ਹੈਗੇ ਮੈਂ ਬੈਠੇ ਨੇ ਖਿੱਚੀ ਤੇ ਦਾ ਲੋਕਲ ਖਿੱਚੀ ਬੈਠੇ ਨੇ ਜੀ, ਤੇ ਆਪਣੇ ਬੱਟੂ ਬੈਠੇ ਨੇ, ਅਰਾਈਂ ਬੈਠੇ ਨੇ, ਬਲੋਚ ਬੈਠੇ ਨੇ, ਇਹ ਲੋਕਲ ਨੇ।
ਤੇ ਤੇ ਲੋਕਲ ਕਿਹੜੀ ਕਿਹੜੀ ਕੌਮ ਹੈ ਬਾਬਾ ਜੀ ਇੱਥੇ? ਠੀਕ। ਠੀਕ। ਸਹੀ। ਤੇ ਮਹਾਜਰ ਬਾਬਾ ਜੀ ਜਿਹੜੇ ਇੱਕੋ ਜਗ੍ਹਾ ਤੋਂ ਆਏ ਕਿ ਲਹਿਦਾ ਲਹਿਦਾ ਸ਼ਹਿਰਾਂ ਤੋਂ, ਲਹਿਦਾ ਲਹਿਦਾ ਜਗ੍ਹਾ ਤੋਂ ਉੱਧਰੋਂ ਆਏ?
ਇਹ ਜ਼ਿਆਦਾ ਤਾਂ ਇੱਕੋ ਜਗ੍ਹਾ ਤੇ ਹੀ ਆਏ ਨੇ, ਵਿੱਚ ਹੋਰ ਕੋਈ ਹੈ ਦੋ ਚਾਰ ਘਰ ਜਿਹੜੇ ਉਹ ਲਾਮੇ ਪਿੰਡਾਂ ਚੋਂ ਆਏ ਨੇ, ਇਹ ਬਾਕੀ ਲਾਡੂ ਮਾਲੇ ਵਾਲੇ ਦੇ ਨੇ, ਪਿੱਛਾਂ ਦੱਸਦੇ ਨੇ ਤੇ ਅਸੀਂ ਲਾਡੂ ਮਾਲੇ ਵਾਲੇ ਦੇ ਆਹ ਭੱਟੀ ਬੈਠਾ ਇੱਕ ਆਪਣੇ ਆ ਵਿੱਚ ਚੌਧਰੀ।
ਠੀਕ। ਸਹੀ। ਇਹ ਮਤਲਬ ਮਹਾਜਰ ਉੱਥੋਂ ਫੈਮਿਲੀ ਜਿਹੜੀ ਇਕੱਠੀ।
ਹਾਂਜੀ, ਇਹ ਮਾਜਰ,
ਇਹ ਦੋ ਪਿੰਡਾਂ ਦੇ ਇੱਥੇ, ਦੋ ਪਿੰਡਾਂ ਦੇ ਇਕੱਠੇ ਇੱਥੇ।
ਇਹ ਦੋ ਹੀ ਮਾਜਰ, ਇੱਕ ਉਹ ਬੈਠਾ ਮਗਰ ਉਹ ਵੀ ਮਾਜਰ, ਉਹ ਵੀ ਮਾਜਰ, ਅਸੀਂ ਬਾਕੀ ਸਾਰੇ ਲੋਕਲ ਬੈਠੇ ਹਾਂ ਤਿਆਰ।
ਸਹੀ ਸਹੀ ਸਹੀ।
ਹਾਂਜੀ।
ਤੇ ਕੋਈ ਮੇਲਾ ਲੱਗਦਾ ਬਾਬਾ ਜੀ ਆਪਣੇ ਪਿੰਡ 'ਚ?
ਮੇਲਾ ਲੱਗਦਾ ਜੀ, ਨਾਲ ਹੀ ਸਾਡਾ ਪਿੰਡ ਹੀ ਹੈ ਕੋਈ ਛੱਪਰ ਜਿਹੜਾ ਆਹ ਦਰਬਾਰ ਖੜਾ, ਇੱਥੇ ਮੇਲਾ ਲੱਗਦਾ ਜੀ।
ਬੜਾ ਵੱਡਾ ਮੇਲਾ।
ਹਾਂ, ਦੋ ਮੇਲੇ ਲੱਗਦੇ ਨੇ, ਇਹ ਸਾਡੇ ਚੱਕ ਦੇ ਨੇ।
ਬਾਬਾ ਚੱਲਾਂ ਦਾ ਵੱਜਦਾ ਪਿਆ।
ਉਹ ਪਰਾਂ ਨਹੀਂ, ਉਹ ਨਹੀਂ ਜਾਣਾ।
ਠੀਕ। ਆ ਜਿਹੜਾ ਕਬਰਿਸਤਾਨ ਆ ਜਾਂਦਾ, ਅੱਗੇ ਦੋ ਤਿੰਨ ਇਕੱਠੇ ਮਜ਼ਾਰ ਬਣੇ ਨੇ।
ਉਹ ਬਾਬੇ ਦੀ, ਹਾਂਜੀ ਹਾਂਜੀ, ਉਹ
ਹਾਂ ਹਾਂ ਹਾਂ, ਆਇਓ ਜੀ।
ਇਹ
ਉਹਨਾਂ ਦੇ ਵਡਕੇ ਦੇ ਨਾਂ ਹਜ਼ਰਤ ਬਾਬਾ ਸਾਹਿਬ।
ਹਾਂ, ਉਹ ਫਿਰ ਖਤਮ ਖਾਂਦੇ ਨੇ ਹਰ ਸਾਲ ਭਾਦੋਂ ਦੀ ਪੰਦਰਾਂ।
ਠੀਕ। ਇਹ ਬਾਬਾ ਜੀ ਵੰਡ ਤੋਂ ਪਹਿਲੇ ਵੀ ਲੱਗਦਾ ਸੀ ਕਿ ਬਾਅਦ ਚ ਲੱਗਣ ਲੱਗਾ?
ਨਹੀਂ, ਸਾਡੇ ਸਮਾਜ ਤੋਂ ਪਹਿਲੇ ਤਾਂ ਲੱਗਦਾ ਜੀ ਮੇਲਾ ਇਹ।
ਠੀਕ, ਵੀ ਕੰਬੋਆਂ ਦੇ ਦੌਰ ਦੇ ਹੀ ਮੇਲਾ ਪੁਰਾਣਾ।
ਹਾਂ, ਮੇਲਾ ਲੱਗਦਾ ਜੀ ਬਿਲਕੁਲ।
ਇਹ ਹੈ ਜੀ ਹੁਣ ਪਿੰਡ ਤੋਂ ਅੱਧਾ ਕੁ ਮੀਲ ਬਾਹਰ ਆਓ ਤੇ ਉਹ ਜਗ੍ਹਾ ਜਿੱਥੇ ਕਬਰਸਤਾਨ ਵੀ ਹੈ ਤੇ ਇੱਥੇ ਮੇਲਾ ਵੀ ਲੱਗਦਾ ਹੈ, ਲੇਕਿਨ ਇੱਥੇ ਇੱਕ ਮਜ਼ਾਰ ਨਹੀਂ, ਇੱਥੇ ਕਾਫੀ ਲਹਿਦਾ ਲਹਿਦਾ ਬਜ਼ੁਰਗਾਂ ਦੇ ਮਜ਼ਾਰ ਨੇ ਜਿੱਥੇ ਕਿ ਮੇਲੇ ਲਾਏ ਜਾਂਦੇ ਨੇ। ਬਾਬਾ ਜੀ ਦਾ ਜਿਵੇਂ ਕਿ ਦੱਸਣਾ ਸੀ ਕਿ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਵੀ ਇਹ ਮੇਲੇ ਲੱਗਦੇ ਸੀ। ਤੇ ਹੁਣ ਤੁਹਾਨੂੰ ਅਸੀਂ ਅੱਗੇ ਚੱਲ ਕੇ ਦਿਖਾਉਂਦੇ ਹਾਂ ਸਾਰੇ ਮਜ਼ਾਰ। ਇਹ ਹੁਣ ਤੁਸੀਂ ਦੇਖੋਗੇ ਇੱਕ ਮਜ਼ਾਰ, ਦੋ ਮਜ਼ਾਰ, ਤਿੰਨ, ਇਹਦੇ ਨਾਲ ਇਹ ਚਾਰ ਆ ਗਿਆ ਤੇ ਇਹਦੇ ਨਾਲ ਇਹ ਪੰਜ। ਇਹ ਪੰਜ ਮਜ਼ਾਰ ਜਿਹੜੇ ਨੇ ਸਾਰੇ ਇੱਕੋ ਜਗ੍ਹਾ ਤੇ ਨੇ। ਸਹੀ ਸਹੀ ਸਹੀ। ਹੋਰ ਬਾਬਾ ਜੀ ਦੱਸੋ ਆਪਣੇ ਪਿੰਡ ਬਾਰੇ ਕੋਈ ਗੱਲ। ਵਾਹੀ ਬੀਜੀ ਆਪਣੀ ਫਸਲ ਸੋਹਣੀ ਹੁੰਦੀ ਪਿੰਡ ਦੀ?
ਸੋਹਣੀ ਹੁੰਦੀਆਂ ਨੇ ਫਸਲਾਂ, ਸੋਹਣੀਆਂ ਹੁੰਦੀਆਂ ਪਈਆਂ।
ਜ਼ਮੀਨ ਚੰਗੀ,
ਅੱਲਾ ਦਾ ਮਿਹਰਬਾਨੀ ਹੈ ਸਾਡੇ ਤੇ, ਰੱਬ ਦਾ ਕਰਮ ਨਿਵਾਜ਼ੀ ਹੈ ਕਿ ਅਸੀਂ ਸਾਡੇ ਜਹਾਨ ਤੇ ਪਾਣੀ ਆ ਗਿਆ, ਸਾਨੂੰ ਪਾਣੀ ਦਾ ਫਿਕਰ ਨਹੀਂ ਰਹਿੰਦਾ। ਕਿਉਂ ਸਾਡੇ ਇਸ ਪਾਸੇ ਨਹਿਰ ਕਰੀ, ਇਸ ਪਾਸੇ ਵੀ ਨਹਿਰ ਕਰੀ, ਉਹ ਅੱਗੋਂ ਰੋਕ ਰਹੇ ਨੇ।
ਬਿਲਕੁਲ।
ਜਿੰਨੀ ਵਾਰੀ ਵੀ ਪਾਣੀ ਆਇਆ ਨਾ।
ਸਾਨੂੰ ਨੇ ਅੱਲਾ ਦੀ ਮਿਹਰਬਾਨੀ। ਵਕਤ ਚੰਗੇ ਹੈ ਜੀ, ਭਲਾ ਮਾਨਸ ਬੰਦੇ ਸੀਗੇ, ਮੈਨੂੰ ਸ਼ਰਾਰਤਬਾਜ਼ ਬੰਦੇ ਨਹੀਂ ਹੈ।
ਸਹੀ, ਵੀ ਅਮਨੋ ਅਮਾਨ ਨਾਲ ਰਹਿਣ ਵਾਲੇ ਸੀ।
ਅਮਾ ਮਾਨ ਹੈ ਬਿਲਕੁਲ। ਸਾਡੇ ਤਾਂ ਗਵਾਂਢ ਰਹੇ ਨੇ ਹੁਣ।
ਸਹੀ।
ਆ ਸਤੀ ਕਮੋਹ ਦਾ ਹੱਥ ਸਾਡੇ ਗਵਾਂਢ ਆ, ਸਾਡਾ ਇਸ ਪਾਸੇ ਘਰ ਹੈਗਾ ਉੱਥੇ ਤੇ ਨਾਲ ਹੀ ਉਹਦਾ ਗੇਟ ਹੈਗਾ ਵੱਡਾ, ਇਹ ਜ਼ਿਆਦਾ ਮਸ਼ਹੂਰ ਆ।
ਤੇ, ਤੇ ਬਾਬਾ ਜੀ ਹੁਣ ਆਪਣੇ ਪਿੰਡ 'ਚ ਕੋਈ ਪੁਰਾਣੀ ਨਿਸ਼ਾਨੀ ਰਹਿ ਵੀ ਗਈ ਉਹਨਾਂ ਦੇ ਡੇਰੇ ਡੂਰੇ ਦੀ ਕਿ ਖਤਮ ਹੋ ਗਿਆ ਸਭ?
ਖਤਮ।
ਖਤਮ ਹੋ ਗਿਆ, ਕੋਈ ਨਹੀਂ।
ਕੋਈ ਨਿਸ਼ਾਨੀ ਨਹੀਂ।
ਅੱਜ ਜਦੋਂ ਹੁਣ ਪੱਕੇ ਮਕਾਨ ਬਣ ਗਏ, ਉਹ ਜਿਹੜੇ ਜ਼ਮੀਨਾਂ ਸੀ ਡੇਰੇ ਖੁੱਲ੍ਹੀਆਂ, ਉਹ ਉਹ ਨਿੱਕੇ ਜ਼ਿਮੀਂਦਾਰਾਂ ਦੀ ਪੈਦਾਇਸ਼ ਔਲਾਦ ਆਈ, ਉਹਨਾਂ ਸਾਰੀਆਂ ਵੇਚ ਵਟਾ ਲਈਆਂ ਨੇ। ਉਹ ਹਰ ਕੋਈ ਕਮਰੇ ਪਾ ਕੇ ਬਹਿ ਗਿਆ।
ਸਹੀ।
ਆਦਮ ਜੂਨ ਬਹੁਤ ਵੱਧ ਗਈ ਜੀ। ਆਬਾਦ ਕਰਨੇ ਲੋਕ, ਕਈਆਂ ਨੇ ਆਬਾਦ ਕਰ ਲਈਆਂ। ਉਹਨੂੰ ਨਿਸ਼ਾਨੀ ਕੋਈ ਨਹੀਂ ਐਸੀ ਖਾਸ ਕੋਈ ਨਿਸ਼ਾਨੀ, ਇਹ ਚੌਕ ਦੀ ਹੈ, ਬਾਜ਼ਾਰ ਦੀ ਨਿਸ਼ਾਨੀ ਵੀ ਇਹ ਐਂ ਤੇ ਐਂ ਤੇ ਐਂ।
ਠੀਕ।
ਚੌਕ ਇੱਥੇ ਖੂਹ ਸੀ, ਆਹ ਚੌਕ ਖੂਹ ਸਾਡਾ ਜਿੱਥੇ ਪੂਰਿਆ ਪਿਆ।
ਸਹੀ।
ਹਾਂ, ਇੱਥੇ ਖੂਹ ਸੀ ਤੇ ਭੰਮਣੀਆਂ ਲੱਗੀਆਂ ਸੀ ਮਸ਼ਕਾਂ ਜੋ ਭਰਦੇ ਮਾਸ਼ਕੀ, ਉਹ ਘਰਾਂ 'ਚ ਪਾਣੀ ਪਾਉਣ ਦੇ ਮਸ਼ਕਾਂ ਨਾਲ।
ਉਹਨਾਂ ਦੇ ਬਣੀ ਹੋਏ ਦਾਣੇ।
ਉਹ ਭੰਮਣੀਆਂ ਲੱਗੀਆਂ ਉਹ ਭਰ ਕੇ ਮਸ਼ਕਾਂ ਦੇ।
ਦਾਣੇ ਦਿੰਦਾ ਸੀ ਮੰਨ ਲਓ ਮੰਨ ਲਓ।
ਹਾਂ, ਇਹ ਇਹ ਉਸੇ ਵਕਤ ਇਹ ਹੈ।
ਤੇ ਤੇ ਬਾਬਾ ਜੀ ਤੁਹਾਡੀ ਵੀ ਉਮਰ ਮਤਲਬ ਉਦੋਂ ਅੱਠ ਨੌ ਸਾਲ ਹੋਣੀ ਹੈ।
ਅੱਠ ਨੌ ਸਾਲ ਸੀ ਮੇਰੀ ਮੈਂ ਜਦੋਂ ਇਹ
ਤੇ ਕੋਈ ਤੁਹਾਨੂੰ ਤੁਹਾਡੇ ਬੇਲੀ ਹੈਗੇ ਸੀ ਉਹਨਾਂ ਦੇ ਮੁੰਡੇ ਬੱਚੇ ਬੁੱਚੇ?
ਬੇਲੀ ਹੈਗੇ ਜੀ ਬੱਚੇ, ਉਹਨਾਂ ਦਾ ਹੁਣ ਨਾਂ ਹੀ ਨਹੀਂ ਆਉਂਦਾ ਸਾਨੂੰ।
ਸਹੀ। ਤੇ ਤੁਹਾਡੇ ਵੱਡਿਆਂ ਦੇ ਕੋਈ ਜਾਣਨ ਵਾਲੇ?
ਹਾਂ, ਇੱਥੇ ਹਾਂ, ਵੱਡਿਆਂ ਦੇ ਜਾਣਨ ਵਾਲੇ ਬੜੇ ਆ, ਉਹਨਾਂ ਦੇ ਵੱਡੇ ਦੇ ਨਾਲ ਜਾਏ।
ਹਾਂ, ਉਹਨਾਂ ਦਾ ਦੱਸੋ ਨਾਮ ਕਿਨ।
ਇਹ ਸਤੀ ਕੰਬੋਹ ਦੇ ਪੁੱਤ ਸੀ ਗੋਮਾ, ਆਪਣਾ ਬਹਾਦਰ, ਇਹ ਇਹਨਾਂ ਦੇ ਮੈਂ ਘਰੇ ਵਾ ਜਾਂਦਾ, ਨਾਲ ਗੁਆਂਢ ਸੀ ਸਾਡੇ, ਇਹਨਾਂ ਘਰੇ ਮੈਂ ਜਾਂਦਾ ਹੁੰਦਾ ਰਹਿੰਦਾ ਸੀ।
ਸਹੀ।
ਅਗਾਂਹ ਇੱਧਰ ਸਾਰੇ ਜਿਹੜੇ ਘਰ ਸੀ, ਮੈਂ ਕਦੇ ਨਹੀਂ ਗਿਆ ਸੀ ਉਹਦੇ। ਹੁਣ ਖੇਡਦੇ ਤਾਂ ਨਿਆਣੇ ਸਾਰੇ ਸੀ ਇੱਥੇ ਹੀ।
ਉਹਨਾਂ ਰਲ ਕੇ ਖੇਡਦੇ ਰਹੇ।
ਠੀਕ, ਸਹੀ। ਤੇ ਬਾਬਾ ਜੀ, ਖੇਡਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ ਉਦੋਂ ਇੱਥੇ?
ਖੇਡਾਂ ਜੀ ਆ ਲੁਕ ਛੁਪ ਹੋਣੀ ਮਤਲਬ ਤੇ ਆ ਉਸੇ ਚਾਦਰਾਂ ਹੀ ਕੋਈ ਨਹੀਂ ਹੋਣੀਆਂ, ਜੱਗੇ ਹੀ ਹੁੰਦੇ ਆ, ਕਮੀਜ਼ਾਂ ਪਾਈ ਮੁੰਡਿਆਂ ਵੱਡਿਆਂ ਵੱਡਿਆਂ ਨੇ, ਵਕਰ ਹੀ ਇਹੋ ਜਿਹਾ।
ਸਹੀ
ਸਿੱਧੀ ਛਾਉ ਵਾਧੂ ਖੇਡਦੇ ਸੀ।
ਹਾਂ, ਤੇ ਬਾਂਝੂ ਖੇਡਦੇ ਫਿਰਨਾ, ਬਸ ਇਹੋ ਜਿਹੀਆਂ ਖੇਡਾਂ ਹੁੰਦੀਆਂ ਸੀ।
ਸਹੀ,
ਆ ਹੁਣ ਕ੍ਰਿਕਟ ਤਾਂ ਕੋਈ ਨਹੀਂ ਸੀ ਨਾ ਜਿਹੜੀ ਕੱਲ੍ਹ ਬਣੀ ਹੈ।
ਬਿਲਕੁਲ।
ਕਬੱਡੀ ਖੇਡਣੀ।
ਹਾਂ, ਘੋਲਾਂ ਕਰਨੀਆਂ ਮੁੰਡਿਆਂ ਨੇ, ਖਾੜੇ ਪੱਟੇ ਹੋਣੇ। ਹਾਂ, ਇਹੋ ਖੇਡਾਂ ਹੀ ਹਨ।
ਸਹੀ, ਠੀਕ,
ਫਿਰ ਸਾਡੇ ਚ ਆ ਕੇ ਹਾਲੇ ਤਾਂ ਕੋਈ ਅਮਨ ਅੱਲਾ ਦਾ ਹੈਗਾ, ਸਾਡੇ ਤੇ ਪਾਰਟੀ ਬਾਜੀ ਕੋਈ ਨਹੀਂ।
ਸਹੀ। ਵੀ ਅੱਜ ਵੀ ਮਹਾਜਰ ਵੀ ਆਏ ਨੇ, ਰਲ ਕੇ ਰਹਿੰਦੇ ਸਾਰੇ।
ਅੱਜ ਵੀ ਆਹ ਡੇਰਾ ਹੈਗਾ, ਸਾਰੇ ਆਉਣਗੇ, ਸਾਰੇ ਬਹਿਣਗੇ ਇੱਥੇ।
ਲੈਣ ਦੇਣ, ਮਰਨ ਜੀਵਨ, ਵਿਆਹ ਸ਼ਾਦੀ ਸਾਡੇ ਇਕੱਠੇ।
ਹਾਂ,
ਸਹੀ ਸਹੀ
ਸਾਡੇ ਵਿਤਕਰਾ ਇਸ ਚੱਕ ਕੇ ਕੋਈ ਨਹੀਂ ਕਿਸੇ ਦਾ।
ਠੀਕ,
ਆਹ ਬੱਟੂ ਖਾਨ ਆਇਆ ਬੈਠਾ।
ਸਹੀ।
ਇਹ ਸਾਰੇ ਘਰ ਜਿਹੜੇ ਨਾ ਅਸੀਂ ਭੈਣਾਂ ਭਰਾਵਾਂ ਦਾ ਰਹਿੰਦੇ, ਗਰੀਬ ਅਮੀਰ ਇੱਕੋ ਹੀ ਹੈ, ਰਲ ਮਿਲ ਕੇ ਇੱਕ ਇੱਜ਼ਤ ਕਰਦੇ ਇੱਕ ਦੂਜੇ, ਇੱਜ਼ਤ ਕਰਦੇ ਬੜੀ।
ਵੀ ਰਲ ਮਿਲ ਕੇ ਰਹਿੰਦੇ ਨੇ ਸਾਰੇ, ਇਨਸਾਨੀਅਤ ਜਿਹਨੂੰ ਕਹਿੰਦੇ ਨੇ ਵਾ। ਸਹੀ,
ਹੁਣ ਬੈਠੇ ਨੇ, ਮੈਂ ਤੂੰ ਆਇਆ, ਤੂੰ ਆਇਆ ਗਿਆ ਨਾ, ਉਹਨੇ ਮੁੰਡਾ ਆਇਆ ਯਾਰ ਇੱਥੇ ਆਇਆ। ਵੱਡੇ ਬਜ਼ੁਰਗਾਂ ਦੀ ਬੜੀ ਇੱਜ਼ਤ ਕਰਦੇ ਨੇ। ਅੱਲਾ ਦਾ ਬੜਾ ਇਹਸਾਨ ਹੈ ਸਾਡੇ ਚੱਕ ਦੇ ਲੋਕਾਂ ਨੇ ਬੜੇ ਧੜਾਬਾਜ਼ੀਆਂ ਨੇ, ਚੱਕਾਂ ਬੜੀਆਂ ਬਰਖਲਾਫੀਆਂ ਨੇ।
ਹਾਂਜੀ।
ਸਾਡੇ ਉਹ ਗੱਲ ਕੋਈ ਨਹੀਂ, ਜਿੱਦੇ ਮਰਜ਼ੀ ਲੱਗੇ ਜਾਓ। ਹਾਂ, ਬਿਲਕੁਲ ਸਹੀ ਹੈ।
ਸਹੀ। ਤੇ ਪਟਵਾਰਖਾਨਾ ਅੱਜ ਵੀ ਹੈਗਾ ਕਿ ਪਹਿਲੇ ਹੀ ਹੁੰਦਾ ਸੀ ਜੀ?
ਪਟਵਾਰਖਾਨਾ ਤਾਂ ਪਹਿਲੇ ਹੈਗਾ ਸੀ, ਹੁਣ ਕੋਈ ਨਹੀਂ ਸਾਡਾ।
ਠੀਕ ਹੈ, ਪਹਿਲੇ ਹੁੰਦਾ ਸੀ ਪਿੰਡ 'ਚ।
ਹਾਂ ਹੁਣ, ਹਾਂ ਉਹ ਵੀ ਹੁਣ ਮਤਲਬ ਅਗਾਂਹ ਛੱਡ ਗਿਆ, ਆਬਾਦੀ ਉਹਦੇ 'ਚ ਹੋ ਗਈ, ਵਿਕ ਗਿਆ।
ਠੀਕ ਠੀਕ, ਸਹੀ। ਤੇ ਆਪਣੇ ਪਿੰਡ 'ਚ ਬਾਬਾ ਜਿਵੇਂ ਕੋਈ ਜਾਨਵਰਾਂ ਵਾਸਤੇ ਹਸਪਤਾਲ, ਕੋਈ ਇੰਜ ਦੀ ਚੀਜ਼ ਬਣੀ?
ਹੈਗਾ ਜੀ, ਹਾਂ ਉਹ ਵੀ ਹੁਣ ਹੋਇਆ ਜੀ, ਅੱਗੇ ਕੋਈ ਨਹੀਂ ਸੀ।
ਠੀਕ
ਸਾਡੇ ਜਾਨਵਰਾਂ ਦਾ ਹਸਪਤਾਲ ਹੈ, ਸਕੂਲ ਆ ਗਏ, ਲੜਕੀਆਂ ਦਾ ਆ ਗਿਆ, ਮਿਡਲ ਤੱਕ ਇਹ ਵੀ ਆ ਗਿਆ, ਲੜਕੀਆਂ ਦਾ ਵੀ, ਲੜਕਿਆਂ ਦਾ ਵੀ, ਅੱਗੇ ਹਸਪਤਾਲ ਵੀ ਹੈਗਾ ਜੀ।
ਠੀਕ।
ਅੱਜ ਇਸ ਵਕਤ ਹੈ।
ਸਹੂਲਤਾਂ ਸਾਰੀਆਂ ਨੇ। ਹਾਂ,
ਤੇ ਬਾਬਾ ਜੀ, ਪਹਿਲੇ ਪੜ੍ਹਨ ਕਿੱਥੇ ਜਾਂਦੇ ਸੀ ਸਕੂਲ ਤੋਂ ਪਹਿਲੇ, ਜਦੋਂ ਸਕੂਲ ਨਹੀਂ ਬਣਿਆ ਸੀ?
ਪਹਿਲੇ ਸਾਡੇ ਸੰਨ ਦੇ ਵਿੱਚ ਅਸੀਂ ਤਾਂ ਗਏ ਉੱਨੀ ਚੱਕ, ਜਾਂ ਨਾਲ ਉੱਨੀ ਚੱਕ ਹੋਤਾ, ਇੱਥੇ ਦਾਖਲਾ ਲਿਆ, ਉੱਥੇ ਸਕੂਲ ਹੁੰਦਾ ਸੀ।
ਠੀਕ ਹੈ, ਉੱਥੇ ਸਕੂਲ ਹੁੰਦਾ ਸੀ। ਸਹੀ ਸਹੀ,
ਜ਼ਿਆਦਾ ਮੁੰਡੇ ਜਾਂਦੇ ਇੱਥੋਂ ਸੀਗੇ।
ਠੀਕ। ਤੇ ਉੱਨੀ ਮੁਸਲਮਾਨਾਂ ਦੀ ਸੀ ਬਾਬਾ ਜੀ?
ਹਾਂ, ਉੱਨੀ ਫੌਜੀਆਂ ਦੀ ਜੀ। ਇਹ ਫੌਜੀ ਪਹਿਲੇ ਆਏ ਨੇ ਇਹਨਾਂ ਨਾਲ, ਮਾਜਰਾ ਨਾਲ।
ਅੱਛਾ,
ਇਹਨਾਂ ਨੂੰ ਰਕਬਾ ਚਾਲੀ ਚਾਲੀ ਕਿੱਲੇ ਹਰ ਫੌਜੀ ਨੂੰ ਮਿਲਿਆ ਹੋਇਆ।
ਠੀਕ,
ਇਹ ਉੱਨੀ ਚੱਕ ਫੌਜੀਆਂ ਦਾ ਵੱਜਦਾ ਜੀ ਉਹ।
ਸਹੀ
ਕੋਈ ਲਪਟੈਣ ਹੈ, ਕੋਈ ਸੂਬੇਦਾਰ ਹੈ, ਕੋਈ ਜਰਨੈਲ ਹੈ, ਇਹ ਸਾਰੇ ਫੌਜੀ ਨੇ।
ਸਹੀ ਸਹੀ ਸਹੀ।
ਹਾਂਜੀ,
ਫੌਜੀਆਂ ਦੀ ਜ਼ਿਆਦਾ ਚੱਕ ਈਬੀਆਂ ਵਾਲੇ ਫੌਜੀਆਂ ਦੀ ਹੈ ਅਲਾਟ ਹੋਏ ਨੇ।
ਹਾਂ, ਇਹ ਇਹ ਜ਼ਿਆਦਾ ਫੌਜੀਆਂ ਦਾ ਜੀ।
ਠੀਕ ਠੀਕ,
ਪਚਾਸੀ ਮਰਬੇ ਹੈ ਨਾ
ਉਹਨਾਂ ਉੱਨੀ ਫੌਜੀਆਂ ਵਾਲੇ ਇੱਥੋਂ ਪੁੱਛ ਲਓ, ਉੱਥੋਂ ਪੁੱਛ ਲਓ, ਉੱਨੀ ਫੌਜੀਆਂ ਵਾਲਾ ਦੱਸ ਦਿਓ, ਉੱਨੀ ਫੌਜੀਆਂ ਵਾਲਾ।
ਸਹੀ। ਤੇ ਆਪਣੇ ਪਿੰਡ ਦਾ ਕਿੰਨਾ ਰਕਬਾ ਬਾਬਾ ਜੀ?
ਇਹਨੇ ਰਕਬਾ ਮੇਰਾ ਖਿਆਲ ਸੱਠ ਪੈਂਹਠ ਮਰਬਾ ਹੋਣਾ ਹੈ।
ਇਹਨਾਂ ਇਹਨਾਂ
ਅਸੀਂ
ਆ ਇੰਨਾ ਕੀ ਹੈ ਜੀ।
ਤੇ ਪਿੰਡ ਬਾਬਾ ਜੀ ਹੁਣ ਆਪਣਾ ਵੱਧ ਗਿਆ ਕਿ ਓਨਾ ਹੀ ਹੈ ਜਿੰਨੀ ਪਹਿਲੇ ਸੀ?
ਵੱਧ ਗਿਆ ਜੀ, ਬੜਾ ਵੱਧ ਗਿਆ।
ਬੜੇ ਬਾਹਰ
ਹੁਣ ਤਾਂ ਪਹਿਲਾਂ ਅੱਧੋ ਅੱਧ ਹੋ ਗਿਆ।
ਇਹ ਤਾਂ ਜੀ ਤਿੰਨ ਹਿੱਸੇ ਵੱਧ ਗਿਆ ਅੱਗੇ ਨਾਲੋਂ, ਬੜਾ ਵਧਿਆ ਪਿੰਡ।
ਸਹੀ। ਪਹਿਲੇ ਕੀ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇਹ ਚੌਂਕ ਹੈ ਤੇ ਬਸ।
ਆਹ ਚੌਂਕ ਜੀ, ਆਹ ਵੀ ਆਹ ਕੋਈ ਮਕਾਨ ਨਹੀਂ ਸੀ, ਆਹ ਤੋੜ ਤਾਂ ਚਾਰ ਚਾਰ ਪੰਜ ਪੰਜ ਵਿਹਲੀਆਂ ਕਿਲੇ ਕਿਲੇ ਵਿਹਲੇ ਪਏ ਰਹਿੰਦੇ।
ਠੀਕ,
ਇਹ ਥਾਂ ਵਿਹਲੀ ਪਈ ਰਹਿੰਦੀ।
ਅੱਛਾ,
ਆਹ ਮਸਜਿਦ ਦੇ ਮਗਰ ਇੱਕ ਪਟਵਾਰਖਾਨਾ ਹੁੰਦਾ ਸੀ। ਆਹ ਬਾਜ਼ਾਰ ਹੀ ਆਉਂਦਾ ਸੀ ਬਸ, ਇਸ ਤਰ੍ਹਾਂ ਬਾਜ਼ਾਰ ਕੱਟੇ ਹੋਇਆ। ਹੁਣ ਤਾਂ ਵੱਧ ਗਿਆ, ਜਿਹੜਾ ਪੰਜ ਮਰਲੇ ਸਕੀਮ ਬਣੀ, ਅੱਧਾ ਚੱਕ ਕੇ ਲੈ ਗਈ।
ਠੀਕ ਠੀਕ। ਵੀ ਜਿਵੇਂ ਜਿਵੇਂ ਆਬਾਦੀ ਵੱਧਦੀ ਗਈ।
ਬਾਹਰ ਆ ਜਿਹੜਾ ਪੱਕੀ ਜਾ ਬਾਹਰਲਾ ਪਲਾਟ
ਇਹ ਵੀ ਜਿਵੇਂ ਜਿਵੇਂ ਮਸਾਲੇ ਆਬਾਦੀਆਂ ਵੱਧਦੇ ਗਏ, ਗਲੀਆਂ ਬਣਦੀਆਂ ਗਈਆਂ।
ਹੁਣ ਤਾਂ ਜੀ ਸਾਡੇ ਚੱਕ ਦਾ ਚਰਾਗਾ ਇਹ ਤੀਹ ਇਕੱਤੀ ਕਿੱਲੇ ਸੀ, ਜਿਹੜਾ ਸਾਰਾ ਹੀ ਆਬਾਦੀ 'ਚ ਆ ਗਿਆ।
ਵਧੀ ਜਾਂਦਾ।
ਆਪਦੇ ਬਚਪਨ ਦਾ ਬਾਬਾ ਜੀ ਵਾਕਿਆ ਸੁਣਾਓ ਸਾਨੂੰ।
ਬਚਪਨ ਚੰਗਾ ਗੁਜ਼ਰ ਗਿਆ ਜੀ, ਸੋਹਣਾ ਗੁਜ਼ਰਿਆ। ਉਹਨਾਂ ਦੇ ਨਾਲ ਇੱਕੋ ਮਿੱਕੋ ਰਹੇ ਹਾਂ, ਗੁਆਂਢ ਰਹੇ ਨੇ ਸਾਡੇ ਉਹ।
ਠੀਕ।
ਇਹ ਲੋਕ ਹਿੰਦੂ ਜਿਹੜੇ ਸੀ, ਜਾਂਦੇ ਰਹੇ ਉਹਨਾਂ ਦੇ ਘਰਾਂ ਜਾਂਦੇ ਰਹੇ ਹਾਂ, ਲੱਸੀਆਂ ਪਾਣੀ ਜਿਹੜੀ ਉਹ ਨਹੀਂ ਲੈਂਦੇ ਆ ਲੋਕ ਉਹਨਾਂ ਕੋਲੋਂ।
ਵੀ ਖਾਣ ਪੀਣ ਆਪਣਾ ਆਪਣਾ ਸੀ, ਬਾਕੀ ਅਹਿਸਾਸ ਸੀ, ਇਨਸਾਨੀਅਤ ਦਾ ਰਿਸ਼ਤਾ ਸੀ ਸਾਰਾ।
ਹਾਂ, ਬਾਕੀ ਲੈਣ ਦੇਣ ਜਿਹੜਾ ਉਹ ਕਰ ਲੈਂਦੇ ਆ, ਪੈਸੇ ਉਧਾਰ ਫੜ ਲਏ, ਦੇ ਦੇ ਲਏ, ਮਤਲਬ ਪਾਣੀ ਲੈ ਦੇ ਲਿਆ। ਇਹਨਾਂ ਦੇ ਖੂਹ ਹੁੰਦੇ ਸੀ ਜਿਹੜੇ ਚਾਰ ਖੂਹ ਰਹੇ, ਖੂਹ ਵਗਦੇ ਸੀ।
ਠੀਕ।
ਆ ਟਿੰਡਾਂ ਨਾਲ ਬਲਦ ਜਪਦੇ ਸੀ ਇਹਨਾਂ ਦੇ।
ਸਹੀ।
ਦੇਖੇ ਹੋਣੇ ਆਪ ਟਿੰਡਾਂ ਨਾਲ?
ਹਾਂਜੀ, ਪੁਰਾਣੇ ਹਾਲੇ ਵੀ ਖੜੇ ਕਿਸੇ ਟਿੰਡਾਂ ਦੇ ਬਲਦਾਂ ਤੇ ਚੱਲਣ ਵਾਲੇ ਖੂਹ।
ਹਾਂਜੀ, ਬਲਦਾਂ ਦੇ ਚੱਲਦੇ, ਇਹ ਬਲਦਾਂ ਤੇ ਚੱਲਦੇ ਰਹੇ ਜੀ। ਇਹਨਾਂ ਮਾਲ ਦੇ ਡੇਰੇ ਬਾਹਰ ਹੁੰਦੇ ਸੀ, ਘਰ ਦੀ ਵਸੋਂ ਚੱਕ ਹੀ ਹੁੰਦੀ ਸੀ।
ਠੀਕ।
ਬਾਹਰ ਵੜੇ ਹੋਏ ਸੀ ਆਤੇ ਇਹਨਾਂ ਦੇ। ਉਹ ਮੰਗੂ ਦਾ ਵੱਖਰਾ ਆਤਾ ਤੇ ਇਹਨਾਂ ਦਾ ਬਾਗੂ ਦਾ ਵੱਖਰਾ ਤੇ ਇਹਨਾਂ ਦਾ ਵੱਖਰਾ, ਇਹ ਆਪਾ ਦੇ ਖੂਹ ਸੀ ਇਹਨਾਂ ਦੇ।
ਸਾਡੇ ਸਾਡੇ ਵੱਡੇ ਦੱਸੇ ਮਸਾਲੇ ਦਾ ਜੈਸੇ ਲਾ ਕੇ ਰਹਿੰਦੇ ਸੀ, ਬਾਕੀ ਜਾਣ ਲੱਗੇ ਗਾਲ ਲਾ ਕੇ ਰੋਏ ਵੀ ਆ।
ਇਕੱਠੇ। ਸਹੀ, ਵੀ ਜਾਣ ਲੱਗੇ ਰੋਂਦੇ ਰਹੇ।
ਹਾਂ, ਸਲਾਮ ਅਲੈਕੁਮ ਲੈ ਕੇ ਗਏ ਨੇ ਬੜੇ ਔਖੇ,
ਬਾਅਦ ਦੇ ਮਸਾਲੇ ਸੇ ਮੇਰੇ ਮਸੇਰ ਰਹਿੰਦਾ, ਵੱਡੀ
ਅੱਥਰੂ ਸਿਰ ਤੇ ਗਏ ਨੇ ਵਿਚਾਰੇ।
ਚੀਚਾਵਤਨੀ ਕੋਲੇ ਪਿੰਡ ਹੈ ਜੀ
ਉਮਰ ਦਾ ਸੀ।
ਹਾਂ,
ਸੈਂਤੀ ਬਾਰ ਸਭ ਤੋਂ ਵੱਡੀ।
ਠੀਕ ਠੀਕ ਹੋ ਗਿਆ ਜੀ, ਬੜੀ ਮਿਹਰਬਾਨੀ ਤੁਹਾਡੇ ਸਾਰਿਆਂ ਦੀ, ਤੁਸੀਂ ਸਾਰਿਆਂ ਨੇ ਸਾਨੂੰ ਟਾਈਮ ਦਿੱਤਾ।
ਸਾਨੂੰ ਵੀ ਤੁਹਾਡੇ ਆਉਣ ਦੀ ਬੜੀ ਖੁਸ਼ੀ ਹੋਈ।
ਬਹੁਤ ਮਿਹਰਬਾਨੀ ਜੀ।
ਠੀਕ ਹੈ।
ਲਓ ਵੀ ਇਹਨੇ ਨਾਲ ਸਾਡਾ ਵੀ ਨੌਲੇਜ ਵੱਧ ਗਿਆ।
ਸਾਡੇ ਕੋਈ।
ਹਾਂਜੀ।
ਸਾਡਾ ਵੀ ਅੱਗੇ ਕਿਤਾਬਾਂ ਨਾਂ ਲਿਖਿਆ ਗਿਆ।
ਹਾਂ, ਨਹੀਂ।
ਤੇ ਜਿਵੇਂ ਅੱਜ ਅਸੀਂ ਤੁਹਾਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪੱਤਣ ਦੀ ਤਹਿਸੀਲ Arifwala ਦਾ ਪਿੰਡ ਚੱਕ ਨੰਬਰ ਇੱਕੀ E B. ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।